ਤੇ ਇੰਜਨ ਗੇਅਰ ਦਾ ਬਿਲਕੁਲ ਓਕੇ ਹੈ ਜੀ, ਸਾਰਾ ਸੀਲਡ ਟਰੈਕਟਰ।
ਇੰਜਨ ਗੇਅਰ ਦਾ ਕਿੱਦਾਂ? ਹਾਂਜੀ।
ਪੂਰਾ ਰੀਜਨਲ ਟਰੈਕਟਰ, ਕੋਈ ਰੰਗ ਪੇਂਟ ਨਹੀਂ ਹੋਇਆ ਇਹ।
ਠੀਕ ਹੈ ਜੀ।
ਸਾਢੇ ਕੁ ਦਸ ਹਜ਼ਾਰ ਕਿਲੋਮੀਟਰ ਚੱਲਿਆ, ਅਹ ਪੰਜਾਬ ਨੰਬਰ ਹੈ।
ਹਾਂਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ, ਯੂਜੀ ਗੇਅਰ ਹੈ, ਫੁੱਲ ਟੌਪ ਮਾਡਲ ਹੈ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਹਾਂਜੀ।
ਨੱਬੇ ਪੈਸੇ ਟਾਇਰ ਹੈ।
ਹਾਂਜੀ।
ਸਾਰਾ ਰੀਜਨਲ ਵਾਲਾ, ਮਾੜਾ ਮੋਟਾ ਲਿੰਕਾਂ ਲੂੰਕਾਂ ਦੇ ਕਿਤੇ ਮਾੜੀ ਮੋਟੀ ਫੁਹਾਰ ਹੁੰਦੀ ਹੈ ਜਾਂ ਬੰਪਰ ਪੇਂਟ।
ਠੀਕ ਹੈ ਜੀ।
ਹੋਰ ਸਾਰਾ ਰੀਜਨਲ ਹੈ।
ਤੇ ਇਹਦੇ ਬਾਰੇ ਦੱਸਿਓ, ਪਲੱਸ ਯੂਜੀ ਗੇਅਰ ਵਾਲਾ ਜੀ ਇਹ?
ਹਾਂ, ਯੂਜੀ ਗੇਅਰ ਟੌਪ ਮਾਡਲ ਹੀ ਹੈ ਜੀ।
ਠੀਕ ਹੈ ਜੀ, ਟੌਪ ਮਾਡਲ ਆ ਗਿਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਰੀਜਨਲ ਹੈ ਜੀ।
ਸਾਰਾ ਰੀਜਨਲ ਜੀ, ਪੰਜਾਬ ਨੰਬਰ, ਫਸਟ ਓਨਰ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਨਵਾਂ ਵਪਾਰੀ ਫੇਰ ਲੱਭ ਲਿਆ ਤਾਂ ਬਾਈ ਆਤਰ ਸਿੰਘ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਠਾਕ ਜੀ।
ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ।
ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸੋ ਜੀ, ਕਿਹੜੇ ਪਿੰਡ ਖੜੇ ਆ ਅੱਜ ਆਪਾਂ?
ਇਹ ਖੁਖਰਾਣਾ ਪਿੰਡ ਹੈ ਜੀ।
ਹਾਂਜੀ।
ਤਹਿਸੀਲ ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਮੇਨ ਹਾਈਵੇ ਤੋਂ ਕਿੰਨੀ ਕੁ ਬਾਟ ਹੈ ਇਹ?
ਮੇਨ ਹਾਈਵੇ ਦੇ ਉੱਪਰ ਹੀ ਹੈ ਜੀ, ਕਿਲੋਮੀਟਰ ਥੱਲੇ ਹੈ।
ਠੀਕ ਹੈ ਜੀ।
ਮੋਗਾ ਫਿਰੋਜ਼ਪੁਰ ਰੋਡ ਤੇ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਰੱਖਦੇ ਆ ਜੀ ਆਪਾਂ?
ਬਸ ਪੰਜ ਚਾਰ ਹੀ ਹੁੰਦੇ ਆ ਜੀ।
ਪੰਜ ਚਾਰ ਹੁੰਦੇ ਆ। ਸ਼ੌਂਕ ਦਾ ਹੀ ਕੰਮ ਕਰਦੇ ਹੋ?
ਹਾਂਜੀ ਹਾਂਜੀ।
ਠੀਕ ਹੈ। ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਗਾਰੰਟੀ ਕਸ ਕਾਪੀ ਆ ਜਾਂ ਸਾਰਾ ਲੋਨ, ਕਿਸੇ ਤੇ ਲੋਨ ਨਹੀਂਗਾ।
ਹਾਂਜੀ।
ਤੇ ਸਾਰੇ ਪੰਜਾਬ ਨੰਬਰ ਹੈ।
ਸਾਰੇ ਪੰਜਾਬ ਨੰਬਰ, ਫਸਟ ਓਨਰ ਹੁੰਦੇ ਆ ਜੀ?
ਕੋਈ ਫਸਟ, ਕੋਈ ਸੈਕਿੰਡ ਹੁੰਦਾ ਜੀ।
ਠੀਕ।
ਜਿਵੇਂ ਜਿਵੇਂ ਮਿਲਦਾ ਪਰ ਉਹ ਅਨੁਸਾਰ ਲਈ ਜਾਈਦਾ।
ਠੀਕ ਹੈ ਜੀ। ਤੇ ਹੁਣ ਆਪਾਂ ਪਹਿਲਾਂ ਇਹ ਤੋਂ ਸਟਾਰਟ ਕਰਦੇ ਹਾਂ, ਨਿਊ ਹਾਲੈਂਡ ਤੋਂ ਸੱਠ ਦਸ ਤੋਂ।
ਸੱਠ ਦਸ ਹੈ ਜੀ ਇਹ।
ਇਹਦੇ ਬਾਰੇ ਦੱਸਿਓ ਜੀ।
ਇਹ ਜੀ ਦੋ ਹਜ਼ਾਰ ਉੱਨੀ ਮਾਡਲ ਹੈ।
ਹਾਂਜੀ।
ਹਜ਼ਾਰ ਘੰਟੇ ਦੇ ਲਗਭਗ ਚੱਲਿਆ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿੱਦਾਂ?
ਇੰਜਨ ਗੇਅਰ ਦਾ ਬਿਲਕੁਲ ਓਕੇ ਹੈ ਜੀ, ਸਾਰਾ ਸੀਲਡ ਟਰੈਕਟਰ।
ਹਾਂਜੀ।
ਪੂਰਾ ਰੀਜਨਲ ਟਰੈਕਟਰ, ਕੋਈ ਰੰਗ ਪੇਂਟ ਨਹੀਂ ਹੋਇਆ ਇਹ।
ਠੀਕ ਹੈ ਜੀ। ਇੰਜਨ ਗੇਅਰ ਦਾ ਓਕੇ ਹੈ, ਸਾਰਾ ਸੀਲਡ ਟਰੈਕਟਰ ਹੈ।
ਨਾਲ ਦੇ ਟਾਇਰ ਆ ਜੀ ਸਾਰੇ।
ਨਾਲ ਦੇ ਟਾਇਰ ਨੇ ਐਮ ਆਰ ਐਫ ਦੇ ਸੋਲਾਂ ਨੌ ਅਠਾਈ ਵਾਲੇ।
ਹਾਂਜੀ, ਇਹ ਟੌਪ ਵਾਲਾ ਮਾਡਲ ਹੈ ਜੀ ਇਹ।
ਟੌਪ ਵਾਲਾ ਮਾਡਲ ਹੈ, ਸਾਈਡ ਗੇਅਰ ਚ ਆ ਗਿਆ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਚ ਹੈ। ਤੇ ਹੋਰ ਕੀ ਖਾਸੀਅਤ ਹੈ ਜੀ ਇਹ?
ਇਹ ਜੀ ਇੱਕ ਤਾਂ ਇਹ ਕਰੀਬ ਹੈਗਾ, ਮਤਲਬ ਸੈਟਲ ਗੇਅਰ ਹੈ।
ਸੈਟਲ ਗੇਅਰ ਹੈ।
ਚੇਂਜਰ ਵਾਲਾ, ਹਾਂਜੀ। ਇਹ ਉਨੀਆਂ ਸਪੀਡਾਂ ਅੱਗੇ ਨੂੰ, ਉਨੀਆਂ ਪਿੱਛੇ ਨੂੰ ਆ।
ਉਨੀਆਂ ਪਿੱਛੇ ਨੂੰ ਨੇ, ਉਨੀਆਂ ਸਪੀਡਾਂ ਅੱਗੇ ਨੂੰ ਨੇ ਮਿੱਤਰੋ।
ਕਪੈਸਿਟੀ ਜੈਕ ਲੱਗਾ ਲੈਫਟ ਨੂੰ।
ਕੰਪੈਸਿਟੀ ਜੈਕ ਲੱਗਿਆ ਹੈ, ਅਲੱਗ ਤੋਂ ਕਲੱਚ ਵਾਲਾ ਆ ਗਿਆ।
ਤੇ- ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਤੁਹਾਨੂੰ ਦੱਸ ਹੀ ਦਿੱਤਾ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ।
ਕੰਪਨੀ ਦੀ ਫਾਈਬਰ ਛਤਰੀ ਹੈ।
ਕੰਪਨੀ ਦੀ ਫਾਈਬਰ ਛਤਰੀ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀਗਾ ਜੀ?
ਇਹ ਉੱਨੀ ਮਾਡਲ, ਫੁੱਲ ਟੌਪ ਮਾਡਲ ਹੈ। ਇਹ ਡਬਲ ਟੈਂਕੀ ਆ, ਇੱਕ ਥੱਲੇ ਟੈਂਕੀ ਆ ਪੈਰਦਾਨ ਦੇ ਵਿੱਚ।
ਠੀਕ ਹੈ ਜੀ, ਡਬਲ ਟੈਂਕੀ ਆ ਗਈ।
ਹਾਂਜੀ।
ਤੇ ਰੇਟ ਕਿੰਨਾ ਰਹੂ ਇਹਦਾ?
ਇਹਦਾ ਰੇਟ ਛੇ ਪਚਾਸੀ ਜੀ।
ਦੇਣਾ ਕਿੰਨੇ ਦਾ?
ਬਸ ਮੌਕੇ ਤੇ ਮਾਨਤਾ ਨਹੀਂ, ਬੜਾ ਲੰਮਾ ਚੌੜਾ ਫਰਕ ਨਹੀਂ ਜੀ।
ਠੀਕ ਹੈ ਜੀ। ਮੌਕੇ ਤੇ ਮਿੱਤਰੋ ਮਾਨਤਾਨ ਹੋ ਜੂ। ਤੇ ਮੂਹਰੇ ਪਲੇਟਾਂ ਵਗੈਰਾ ਲੱਗੀਆਂ ਹੋਈਆਂ ਨੇ। ਤੇ ਇੱਕ ਬਾਈਆਂ ਕੋਲੇ ਆ ਗਿਆ ਬੁਲਟ, ਤੇ ਬੁਲਟ ਬਾਰੇ ਦੱਸੋ ਜੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਹਾਂਜੀ।
ਸਾਰਾ ਰੀਜਨਲ ਜੀ, ਇਹ ਸਾਢੇ ਕੁ ਦਸ ਹਜ਼ਾਰ ਕਿਲੋਮੀਟਰ ਚੱਲਿਆ।
ਠੀਕ ਹੈ ਜੀ।
ਤੇ ਆਪਾਂ ਦੇਵਾਂਗੇ ਦੋ ਲੱਖ ਦਸ ਹਜ਼ਾਰ ਦਾ।
ਦੋ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਬੁਲਟ ਬਣੂਗਾ।
ਹਾਂਜੀ।
ਤੇ ਪੰਜਾਬ ਨੰਬਰ ਹੈ ਤੇ ਬੁਲਟ ਤੁਸੀਂ ਦੇਖ ਸਕਦੇ ਹੋ, ਫਸਟ ਓਨਰ ਹੈ, ਚੰਗਾ ਪਿਆ, ਹਾਲਤ ਕੰਡੀਸ਼ਨ ਚੰਗੀ ਪਈ ਹੈ।
ਟਾਇਰ ਟੱਪਾ ਸਭ ਨਾਲ ਦਾ ਜੀ।
ਠੀਕ ਹੈ ਜੀ, ਟਾਇਰ ਵੀ ਨਾਲ ਦੇ ਨੇ। ਆਜੋ ਅਗਲੇ ਟਰੈਕਟਰ ਦੀ ਗੱਲ ਕਰਦੇ ਆ। ਹੁਣ ਮੂਹਰੇ ਆ ਗਿਆ ਪੈਂਹਠ ਸੌ ਨਿਊ ਹਾਲੈਂਡ, ਇਹਦੇ ਬਾਰੇ ਦੱਸੋ ਜੀ।
ਇਹ ਜੀ ਅ, ਪੰਜਾਬ ਨੰਬਰ ਹੈ।
ਹਾਂਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ, ਯੂਜੀ ਗੇਅਰ ਹੈ, ਫੁੱਲ ਟੌਪ ਮਾਡਲ ਹੈ।
ਠੀਕ ਹੈ ਜੀ। ਐਮ ਆਰ ਐਫ ਦੇ ਟਾਇਰ ਨੇ, ਚੌਕੜਾ।
ਹਾਂਜੀ, ਚਾਰ- ਹਾਂਜੀ, ਚੌਕੜਾ।
ਇਹ ਤਾਂ ਹਜੇ ਐਮ ਆਰ ਐਫ ਉੱਤੀ ਝਾਕੀ ਜਾਂਦਾ ਹਨਾ ਜੀ?
ਹਾਂ, ਉਵੇਂ ਦੀਂਦਾ ਜੀ।
ਠੀਕ ਹੈ, ਚੌਕੜਾ ਰੁਪਿਆ ਪਏ ਨੇ, ਸਾਰਾ ਰਹਿਣ ਵਾਲਾ ਹੈ।
ਹਾਂ, ਸਾਰਾ ਰੀਜਨਲ ਹੈ ਜੀ। ਮੋਗਾ ਨੰਬਰ ਹੈ।
ਮੋਗਾ ਨੰਬਰ ਹੈ, ਹੈਡ ਗੇਅਰ ਆ ਗਿਆ, ਕਨੋਪੀ ਲੱਗੀ ਹੋਈ ਹੈ। ਤੇ ਰੰਗ ਪੇਂਟ ਦਾ ਕਿੱਦਾਂ ਜੀ?
ਰੀਜਨਲ ਜੀ ਸਾਰਾ।
ਰੰਗ ਪੇਂਟ ਦਾ ਰੇਨ ਵਾਲਾ, ਇੰਜਨ ਗੇਅਰ ਦਾ?
ਓਕੇ ਜੀ, ਬਿਲਕੁਲ। ਕੋਈ ਬਲੋ ਨਹੀਂ, ਆਵਾਜ਼ ਨਹੀਂ।
ਇੰਜਨ ਗੇਅਰ ਦਾ ਵੀ ਓਕੇ ਹੈ। ਤੇ ਵਾਹ ਕੇ ਉਹ ਤਾਂ ਤਸੱਲੀ ਕਰ ਸਕਦੇ ਹੋ ਤੁਸੀਂ, ਤਾਂ ਬੈਠੇ ਵੀ ਖੇਤਾਂ 'ਚੋਂ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ।
ਠੀਕ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਟਰੈਕਟਰ ਸਾਰਾ ਸੀਲਡ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ। ਮਾਡਲ ਤੇ ਰੇਟ ਕਿੰਨਾ ਰਹੂਗਾ ਜੀ?
ਇਹਦਾ ਜੀ ਡਿਮਾਂਡ ਆਪਾਂ ਕਰਦੇ ਹਾਂ ਪੰਜ ਪਚਾਨਵੇਂ, ਪੰਜ ਲੱਖ ਸੱਤਰ ਹਜ਼ਾਰ ਦਾ ਦੇਵਾਂਗੇ ਜੀ।
ਹਾਂਜੀ, ਪੰਜ ਲੱਖ ਸੱਤਰ ਹਜ਼ਾਰ ਦਾ ਮਿੱਤਰੋ ਬਣੂਗਾ ਤੇ ਬਾਕੀ ਇੱਕਾ ਦੁੱਕਾ ਮਾੜਾ ਮੋਟਾ ਹੋਰ ਵੀ ਹੋ ਸਕਦਾ ਹੈ, ਬਾਹਲਾ ਲੰਬਾ ਚੌੜਾ ਨਹੀਂ ਹੁੰਦਾ।
ਹਾਂ, ਬਾਹਲਾ ਨਹੀਂ ਲੰਮਾ ਚੌੜਾ।
ਬਾਈ ਕਹਿੰਦਾ ਮਾੜਾ ਮੋਟਾ ਮਾਨਤਾਨ ਹੋਰ ਵੀ ਹੋ ਜਾਊਗਾ। ਲਓ ਵੀ ਮਿੱਤਰੋ, ਮੂਹਰੇ ਆ ਗਿਆ ਸੱਤੀ ਤੀਹ ਸਪੈਸ਼ਲ ਐਡੀਸ਼ਨ, ਤੇਰਾਂ ਮਾਡਲ ਹੈ।
ਤੇਰਾਂ ਮਾਡਲ ਹੈ। ਹਾਂਜੀ ਹਾਂਜੀ, ਟਰਬੋ ਵਾਲਾ ਹੈ।
ਠੀਕ ਹੈ ਜੀ।
ਪਚਵੰਜਾ ਐਚ ਪੀ ਦੇ ਵਿੱਚ ਇਹ।
ਹਾਂਜੀ ਹਾਂਜੀ ਹਾਂਜੀ,
ਪੰਜਾਬ ਨੰਬਰ ਹੈ। ਨੱਬੇ ਪੈਸੇ ਟਾਇਰ ਹੈ। ਸਾਰਾ ਰੀਜਨਲ ਵਾਲਾ, ਮਾੜਾ ਮੋਟਾ ਲਿੰਕਾਂ ਲੂੰਕਾਂ ਦੇ ਕਿਤੇ ਮਾੜੀ ਮੋਟੀ ਫੁਹਾਰ ਹੁੰਦੀ ਹੈ ਜਾਂ ਬੰਪਰ ਪੇਂਟ, ਹੋਰ ਸਾਰਾ ਰੀਜਨਲ ਹੈ।
ਠੀਕ ਹੈ ਜੀ। ਉਹ ਤਾਂ ਕਹਿੰਦੇ ਵਪਾਰੀ ਨੂੰ ਸਰਦਾ ਨਹੀਂ, ਉਹ ਤਾਂ ਉਨਾ ਕੁ ਤਾਂ ਕਰ ਹੀ ਦਿੰਦੇ ਨੇ।
ਹਾਂਜੀ ਹਾਂਜੀ।
ਤੇ
ਤੇ ਡਿਮਾਂਡ ਇਹਦੀ ਆਪਾਂ ਕਰਦੇ ਪੰਜ ਲੱਖ ਦਸ ਹਜ਼ਾਰ ਦੀ, ਚਾਰ ਪਝੱਤਰ ਦਾ ਦੇਣਾ ਨੈਟ।
ਹਾਂਜੀ, ਚਾਰ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਬਣੂਗਾ, ਚੌਕੜਾ ਐਮ ਆਰ ਐਫ ਦਾ। ਟਾਇਰ ਕਿੰਨੇ ਕ ਪੈਸੇ ਪਏ ਹੋਣੇ ਬਾਈ ਜੀ?
ਟਾਇਰ ਪਚਾਸੀ ਤੋਂ ਨੱਬੇ ਪੈਸੇ ਆ ਜੀ।
ਪਚਾਸੀ ਤੋਂ ਨੱਬੇ ਪੈਸੇ ਟਾਇਰ ਨੇ, ਸੋਲਾਂ ਨੌ ਅਠਾਈ ਵਾਲੇ ਟਾਇਰ ਨੇ ਮਿੱਤਰੋ ਤੇ ਡਬਲ ਡਿਸਟ੍ਰੀਬਿਊਟਰ ਚ ਚੰਗ ਥ੍ਰੀ ਸਪੀਡ ਹੈ, ਚੰਗਾ ਟਰੈਕਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਤਿੰਨ ਤਿੰਨ ਸਪੀਡ ਹੈ।
ਅਗਲੇ ਟਰੈਕਟਰ ਦੀ ਗੱਲ ਕਰੀਏ, ਅੱਗੇ ਆ ਗਿਆ ਸਪੈਸ਼ਲ ਐਡੀਸ਼ਨ ਆ ਗਿਆ ਵੀਹ ਮਾਡਲ।
ਇਹ ਸਪੈਸ਼ਲ ਐਡੀਸ਼ਨ ਹੈ ਜੀ, ਵੀਹ ਮਾਡਲ।
ਤੇ ਇਹਦੇ ਬਾਰੇ ਦੱਸਿਓ, ਪਲੱਸ ਯੂਜੀ ਗੇਅਰ ਵਾਲਾ ਜੀ ਇਹ।
ਹਾਂ, ਯੂਜੀ ਗੇਅਰ ਟੌਪ ਮਾਡਲ ਹੀ ਇਹ ਹੈ ਜੀ।
ਠੀਕ ਹੈ ਜੀ, ਟੌਪ ਮਾਡਲ ਆ ਗਿਆ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਰੇਨ ਵਾਲਾ ਜੀ,
ਸਾਰਾ ਰੀਜਨਲ ਜੀ, Punjab number, first owner.
Punjab number ਹੈ, ਫਾਸਟ ਓਨਰ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਹੈ। ਤੇ ਇੰਜਨ ਗੇਅਰ ਦਾ ਓਕੇ ਹੈ ਜੀ?
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਓਕੇ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ ਟਰੈਕਟਰ, ਚੰਗਾ ਟਰੈਕਟਰ ਦੇਖ ਸਕਦੇ ਹੋ ਜੀ। ਇਹਦਾ ਰੇਟ ਕਿੰਨਾ ਰਹੂਗਾ ਜੀ?
ਇਹਦਾ ਜੀ ਰੇਟ ਹੈਗਾ ਛੇ ਪਚਾਨਵੇਂ, ਦੇਵਾਂਗੇ ਆਪਾਂ ਛੇ ਪਝੱਤਰ ਦਾ।
ਹਾਂਜੀ, ਛੇ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਬਾਕੀ ਮੌਕੇ ਤੇ ਵੀ ਮਾਨਤਾਨ ਕੀਤਾ ਜਾਊਗਾ। ਇੱਕ ਉਨਾਹਠ ਗਿਆਰਾਂ ਖੜਾ ਜੀ, ਉਹ ਵੀ ਵੇਚ ਦਿਓਗੇ?
ਉਹ ਵੀ ਦੇ ਦਿਆਂਗੇ। ਹਾਂਜੀ, ਵੇਚ ਦਿਆਂਗੇ।
ਉਹ ਮੌਕੇ ਤੇ ਬਾਈ ਤੁਸੀਂ ਕਰ ਸਕਦੇ ਹੋ ਬਾਈਆਂ ਨਾਲ ਕੰਟੈਕਟ, ਮੌਕੇ ਤੇ ਰੇਟ ਦੱਸਣਗੇ ਉਹਦਾ। ਟਰੈਕਟਰ ਆਏ ਸੀ ਬਾਈ ਕੋਲੇ ਚਾਰ ਟਰੈਕਟਰ ਤੇ ਇੱਕ ਬੁਲਟ, ਇੱਕ ਉਧਰ ਉਨਾਹਠ ਗਿਆਰਾਂ ਖੜਾ, ਉਹਦਾ ਮੌਕੇ ਦਾ ਰੇਟ ਹੈ। ਤੇ ਬਾਕੀ ਕਰਦੇ ਆ ਬਾਈ ਨਾਲ ਗੱਲ, ਆ ਜਾਓ ਕਿਰਾ ਬਾਈ ਜੀ, ਵਿੱਚ ਵੀ ਕੱਟ ਲੈਨੇ ਆਪਾਂ ਟਰੈਕਟਰ।
ਹਾਂਜੀ, ਕੱਟ ਲਾਂਗੇ, ਲੋਨ ਵੀ ਹੋ ਜਾਊਗਾ ਜੇ ਕੋਈ।
ਠੀਕ ਹੈ, ਲੋਨ ਵੀ ਹੋ ਜਾਊਗਾ।
ਹਾਂਜੀ।
ਠੀਕ ਹੈ। ਤੇ ਲੋਕੇਸ਼ਨ ਦੁਬਾਰਾ ਫੇਰ ਬੋਲ ਦਿਓ।
ਇਹ ਆਪਣਾ ਪਿੰਡ ਖੁਕਰਾਣਾ ਜੀ, ਤਹਿਸੀਲ ਜ਼ਿਲ੍ਹਾ ਮੋਗਾ, ਤੇ ਮੋਗੇ ਤੋਂ ਫਿਰੋਜ਼ਪੁਰ ਹਾਈਵੇ ਦੇ ਉੱਪਰ ਹੈ।
ਹਾਂਜੀ, ਠੀਕ ਹੈ ਜੀ,
ਤਲਵੰਡੀ ਭਾਈ ਇੱਥੋਂ ਛੇ ਕਿਲੋਮੀਟਰ ਹੈ, ਮੋਗਾ ਅਠਾਰਾਂ ਕਿਲੋਮੀਟਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਨੜਿਨਵੇਂ ਇਕਵੰਜਾ ਜੀ ਸਤਾਈ ਅੱਠ ਬਾਈ।
ਹਾਂਜੀ, ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।
ਤੁਹਾਡਾ ਵੀ ਤੁਹਾਡਾ ਵੀ ਸਾਡੇ ਘਰੇ ਆਉਣ ਤੇ ਬਹੁਤ ਧੰਨਵਾਦ।
ਜੇ ਬਹੁਤ ਬਹੁਤ ਧੰਨਵਾਦ ਜੀ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।